ਹੈਲੋ ਹਾਂਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਂ ਦਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਵਾਹਿਗੁਰੂ ਜੀ ਜਗੇ ਅਰਦਾਸ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਕੱਲ ਪਣੀ ਵੀਡੀਓ ਪਾਈ ਸੀ ਤੁਸੀਂ ਉਸ ਨੂੰ ਬਹੁਤ ਪਿਆਰ ਦਿੱਤਾਗਾ ਕਿ ਆਪਾਂ ਆਪਣੇ ਮੋਟਾਪੇ ਨੂੰ ਕਿਵੇਂ ਕੰਟਰੋਲ ਵਿੱਚ ਕਰ ਸਕਦੇ ਹਾਂ ਤੇ ਬਹੁਤ ਭੈਣਾਂ ਦੇ ਮੈਨੂੰ ਮੈਸੇਜ ਆਏ ਸੀਗੇ ਕਿ ਦੀਦੀ ਵੀ ਬੈਕ ਪੇਨ ਦੀ ਤੁਸੀਂ ਵੀਡੀਓ ਪਾਓ ਬੈਕ ਪੇਨ ਦੀ ਮੈਂ ਪਹਿਲਾਂ ਵੀ ਵੀਡੀਓ ਪਾਈ ਹੈ ਜਿਹੜੀ ਕਿ ਬਹੁਤ ਹੀ ਸਾਰੀਆਂ ਪੈਨ ਭਰਾਵਾਂ ਨੇ ਪਸੰਦ ਕੀਤੀ ਸੀ ਮੈਨੂੰ ਨਾ ਖੁਦ ਅੱਜ ਤੋਂ 4-5 ਸਾਲ ਪਹਿਲਾਂ ਬੈਕ ਪੇਨ ਦੀ ਇੰਨੀ ਜ਼ਿਆਦਾ ਪ੍ਰੋਬਲਮ ਆ ਗਈ ਸੀ ਸਭ ਤੋਂ ਪਹਿਲਾਂ ਬੈਕ ਪੇਨ ਦੀ ਪ੍ਰੋਬਲਮ ਜਿਹੜੀ ਉਹ ਸ਼ੁਰੂ ਕਿਉਂ ਹੁੰਦੀ ਹੈ ਆਮ ਤੌਰ ਤੇ ਅੱਜ ਕੱਲ ਜਿਹੜੀ ਵੀ ਪੈਨ ਨੂੰ ਦੇਖ ਉਹ ਹੀ ਆਪਣੀ ਬੈਲਟ ਲਗਾਈ ਹੁੰਦੀ ਹੈ ਕਮਰ ਤੇ ਜਾਂ ਉਹ ਥੋੜਾ ਜਿਹਾ ਵੀ ਕੰਮ ਕਰਕੇ ਕਹਿੰਦੇ ਆ ਵੀ ਮੈਨੂੰ ਤਾਂ ਬਹੁਤ ਜ਼ਿਆਦਾ ਦਿੱਕਤ ਹੈ ਮੈਂ ਤੁਰ ਨਹੀਂ ਸਕਦੀ ਮੈਂ ਬੈਠ ਨਹੀਂ ਸਕਦੀ ਮਰੀਨਾ ਇੱਕ ਸਾਈਡ ਤੇ ਲੱਤ ਦੇ ਵਿੱਚ ਦਰਦ ਹੁੰਦਾ ਰਹਿੰਦਾ ਮੇਰੇ ਪਿੱਛੇ ਜਦੋਂ ਮੈਂ ਬੈਠਦੀਆਂ ਤੇ ਮੇਰੇ ਲੱਤਾਂ ਦੇ ਵਿੱਚ ਇੰਨਾ ਦਰਦ ਹੁੰਦਾ ਆਮ ਤੌਰ ਤੇ ਤੁਸੀਂ ਦੇਖਿਆ ਹੋਗਾ ਜਦੋਂ ਤੁਸੀਂ ਬੈਠਦੇ ਹੋਣ ਤਾਂ ਤੁਹਾਡੇ ਜਿਹੜੇ ਗਿੱਟੇ ਹੁੰਦੇ ਨੇ ਆਪਣੇ ਜਾਂ ਪਿੰਜਣੀਆਂ ਹੁੰਦੀਆਂ ਨੇ ਪੈਰਾਂ ਦੀਆਂ ਅੱਡੀਆਂ ਦੇ نیچے ਹੈ ਨਾ ਪੈਰਾਂ ਦੇ نیچے ਬਹੁਤ ਜ਼ਿਆਦਾ ਦਰਦ ਹੋਣ ਲੱਗ ਜਾਂਦਾ ਇਸ ਚੀਜ਼ ਦਾ ਕਿਉਂ ਹੁੰਦਾ ਕੀ ਕਾਰਨ ਹੈ ਪਰ ਤੁਹਾਨੂੰ ਸ਼ੁਰੂਤ ਲੈ ਕੇ ਅੰਤ ਤੱਕ ਸਾਰੀ ਚੀਜ਼ ਦੱਸਾਂਗੀ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਸਭ ਤੋਂ ਪਹਿਲਾਂ ਤਾਂ ਦੇਖੋ ਜਿਨ੍ਹਾਂ ਦੇ ਵੀ ਹੈਗਾ ਵੀ ਹਾਂ ਬੈਗ ਦੇ ਵਿੱਚ ਪੀਣ ਹੋਰੀ ਚਾਹੇ ਵੀਰ ਨੇ ਚਾਹੇ ਭੈਣਾਂ ਨੇ ਈਆਂ ਕਾਰਨ ਮੈਂ ਤੁਹਾਨੂੰ ਬਾਅਦ ਵਿੱਚ ਦੱਸ ਦਿਆਂ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ ਕਿ ਜਦੋਂ ਆਪਣੇ ਦਰਦ ਹੁੰਦਾ ਠੂਹੀ ਦੇ ਵਿੱਚ ਕਿਤੇ ਵੀ ਆਪਣੇ ਕਮਰ ਦਰਦ ਹੁੰਦਾ ਹੈ ਨਾ ਆਪਾਂ ਹੱਡੀਆਂ ਵਾਲੇ ਡਾਕਟਰ ਕੋਲੇ ਚਲੇ ਜਾਣੇ ਹਨ ਆਪਾਂ ਕਹਿ ਦਿੰਨੇ ਆਂਗੇ ਵੀ ਹਾਂ ਵੀ ਮੇਰੇ ਨਾਲ ਦਰਦ ਹੁੰਦਾ ਠੂਹੀ ਦੇ ਵਿੱਚ ਕੋਈ ਡਾਕਟਰ ਤੁਹਾਨੂੰ ਕਹੇਗਾ ਤੁਹਾਡੇ ਮਨ ਕੇ ਦਵਗੇ ਕੋਈ ਕਹੇਗਾ ਤੁਹਾਡੇ ਮਨ ਕੇ ਹੱਲ ਲਗੇ ਨੇ ਨਾ ਕੋਈ ਕਹੇਗਾ ਇਹਦੇ ਵਿੱਚੋਂ ਗ੍ਰੀਸ ਖਤਮ ਹੋ ਗਈ ਹੈ ਨਾ ਪਰ ਮੈਂ ਤੁਹਾਨੂੰ ਹੱਥ ਵਨ ਕੇ ਰਿਕੁਐਸਟ ਕਰਦੀ ਆਂ ਨਾ ਦੇਖੋ ਮੈਂ ਡਾਕਟਰਾਂ ਦੀ ਡਿਗਰੀਆਂ ਨੂੰ ਨਹੀਂ ਕਹਿ ਰਹੇ ਕਿਉਂਕਿ ਉਹਨਾਂ ਨੂੰ ਬਹੁਤ ਉਹਨਾਂ ਨੇ ਮਿਹਨਤ ਕੀਤੀ ਹੋਈ ਹੈ ਉਸ ਚੀਜ਼ ਤੇ ਪਰ ਬੈਕ ਪੇਨ ਦਾ ਆਮ ਤੌਰ ਤੇ ਮੇਨ ਜਿਹੜਾ ਦਰਦ ਹੁੰਦਾ ਹੈਗਾ ਹਨਾ ਹਰ ਇੱਕ ਦੇ ਇਹ ਹੁੰਦਾ ਹੈਗਾ ਤੁਸੀਂ ਆਪਣੀ ਵਿਟਾਮਿਨ ਜਿਹੜੀ B12 ਹੈ ਵਿਟਾਮਿਨ B12 ਤੇ ਵਿਟਾਮਿਨ D ਇਹ ਦੋਨੋਂ ਨੂੰ ਤੁਸੀਂ ਸਭ ਤੋਂ ਪਹਿਲਾਂ ਤੁਹਾਡੇ ਕਿਤੇ ਵੀ ਦਰਦ ਹੁੰਦਾ ਤੁਹਾਡੀ ਟੂਹੀ ਦੇ ਵਿੱਚ ਦਰਦ ਹੁੰਦਾ ਤੁਹਾਡੀਆਂ ਲੱਤਾਂ ਦੇ ਵਿੱਚ ਦਰਦ ਹੁੰਦਾ ਸਭ ਤੋਂ ਪਹਿਲਾਂ ਤੁਸੀਂ ਲੈਬੋਰੀਟਰੀ 'ਚ ਜਾ ਕੇ ਇਹ ਦੋਨੇ ਚੀਜ਼ਾਂ ਨੂੰ ਟੈਸਟ ਕਰਵਾ ਲਓ ਕਿਉਂਕਿ ਜਦੋਂ ਮੇਰੇ ਇਹ ਚੀਜ਼ ਸ਼ੁਰੂ ਹੋਈ ਸੀਗੀ ਤਾਂ ਮੈਂ ਸਿਰਫ ਪ੍ਰੈਸ ਕਰ ਰਹੀ ਸੀ ਪ੍ਰੈਸ ਕਰਦੇ ਕਰਦੇ ਮੇਰੇ ਇੰਨਾ ਜ਼ਿਆਦਾ ਤੇਜ ਇਹ ਦਰਦ ਉੱਠਿਆ ਕਿ ਮੈਨੂੰ ਫਿਰ ਬਾਅਦ ਵਿੱਚ ਹਨਾ ਤੁਹਾਨੂੰ ਪਤਾ ਹੀ ਇਹ ਵੀ ਪਿੰਡਾਂ ਦੇ ਵਿੱਚ ਬੁੜੀਆਂ ਕਹਿ ਦਿੰਦੀਆਂ ਨੇ ਤੇਰੇ ਤਾਂ ਚੁੱਕ ਪੈ ਗਈ ਹਨਾ ਵੀ ਤੂੰ ਇਹ ਟੀਕਾ ਲਵਾ ਲੈ ਤੇ ਮੈਂ ਆ ਕੇ ਟੀਕਾ ਵੀ ਲਵਾ ਲਿਆ ਹਨਾ ਮੈਂ ਮੇਰੇ ਮਾਸੜ ਜੀ ਦੇ ਭੋਗ ਤੇ ਗਈ ਸੀ ਤੇ ਮੈਂ ਇਸੇ ਤਰੀਕੇ ਨਾਲ ਆ ਕੇ ਟੀਕਾ ਲਵਾ ਲਿਆ ਟੀਕਾ ਲਗਵਾਉਣ ਦੇ ਨਾਲ ਹੋਰ ਜ਼ਿਆਦਾ ਵਧ ਗਿਆ ਤੇ ਵਾਧਾ ਵਾਧਾ ਇੱਥੋਂ ਤੱਕ ਹੋ ਗਿਆ ਕਿ ਮੈਂ ਨਾ ਉੱਠ ਸਕਦੀ ਸੀ ਨਾ ਬੈਠ ਸਕਦੀ ਸੀ ਇੰਨੀ ਜ਼ਿਆਦਾ ਮੇਰੀ ਤਕਲੀਫ ਵੱਧ ਗਈ ਸੀਗੀ ਫਿਰ ਹੌਲੀ ਹੌਲੀ ਮੈਨੂੰ ਨਾ ਕਮਰ ਤੋਂ نیچے ਪਤਾ ਵੀ ਲੱਗਣੋਂ ਹੱਡੀਆਂ ਤੇ ਵਾਸ਼ਰੂਮ ਦਾ ਨਾ ਲੈਟਰਨ ਜਾਂਦਾ ਮੈਨੂੰ ਘੱਟ ਪਤਾ ਲੱਗਣ ਲੱਗ ਗਿਆ ਸੀਗਾ ਇੰਨੀ ਜ਼ਿਆਦਾ ਮੇਰੀ ਪ੍ਰੋਬਲਮ ਵੱਧ ਗਈ ਸੀ ਅਸੀਂ 6 7 ਵਧੀਆ ਵਧੀਆ ਡਾਕਟਰ ਨੇ ਜਿਹੜੇ ਜਿੰਨਾਂ ਕੋਲੇ ਅਸੀਂ ਹਨਾ ਗਏ ਤੇ ਉਹਨਾਂ ਨੂੰ ਪੁੱਛਿਆ ਹਨਾ ਫਿਰ ਉਸ ਤੋਂ ਬਾਅਦ ਸਾਰੇ ਡਾਕਟਰਾਂ ਨੇ ਜਦੋਂ ਮੈਨੂੰ ਕੋਈ ਫਰਕ ਨਾ ਪਿਆ ਤਾਂ ਮੈਨੂੰ ਉਹਨਾਂ ਨੇ ਸਿੱਧਾ ਹੀ ਕਿਹਾ ਤਾਂ ਕਿ ਵੀ ਭੈਣ ਜੇਕਰ ਤੁਹਾਨੂੰ ਨਹੀਂ ਫਰਕ ਆਇਆ ਹੈਗਾ ਤਾਂ ਤੁਸੀਂ ਹਨਾ ਕਿਸੇ ਹੋਰ ਡਾਕਟਰ ਨੂੰ ਦਿਖਾਓ ਫਿਰ ਇੱਕ ਦਿਨ ਇੰਨੀ ਜ਼ਿਆਦਾ ਪ੍ਰੋਬਲਮ ਹੋ ਗਈ ਕਿ ਮੈਥੋਂ ਤੁਰਿਆ ਵੀ ਨਾ ਜਾਵੇ ਤੇ ਮੇਰੇ ਹਸਬੰਦ ਜੀ ਨੇ ਆਪਣੇ ਪੈਰ ਤੇ ਪੈਰ ਰੱਖ ਗਏ ਮੇਰੀ ਲੱਤ ਨੂੰ ਅੱਗੇ ਕਰ ਦਿੰਦੇ ਸੀ ਇੰਨੀ ਜ਼ਿਆਦਾ ਮੈਨੂੰ ਤਕਲੀਫ ਸੀਗੀ ਉਸ ਤੋਂ ਬਾਅਦ ਫਿਰ ਅਸੀਂ ਵਾਈਕਰੂ ਜਗੇ ਅਰਦਾਸ ਕੀਤੀ ਅਰਦਾਸ ਕਰਕੇ ਤੇ ਅਸੀਂ ਪਟਿਆਲੇ ਆਪਣੇ ਕੋਲੰਬੀਆ ਹਸਪੀਟਲ ਹੈਗਾ ਉੱਥੇ ਚਲੇ ਗਏ ਉੱਥੇ ਜਾ ਕੇ ਡਾਕਟਰ ਨੇਗੇ ਆਪਣੇ ਹੱਡੀਆਂ ਵਾਲੇ ਹਨਾ ਉਹਨਾਂ ਨੂੰ ਦਿਖਾਇਆ ਤੇ ਉਹਨਾਂ ਨੇ ਵੀ ਮੈਨੂੰ ਇੱਕ ਦੋ ਪ੍ਰੈਕਟਿਸ ਦੱਸਤੀਆਂ ਕਹਿੰਦੇ ਆਪਣੇ ਆਪ ਠੀਕ ਹੋ ਜਾਊਗਾ ਕਹਿੰਦੇ ਕੋਈ ਵੱਡੀ ਗੱਲ ਨਹੀਂ ਇਹ ਤਾਂ ਕਹਿੰਦੇ ਹਰੀਕ ਨੂੰ ਹੀ ਹੁੰਦਾ ਹੈ ਹਨਾ ਤੇ ਜਦੋਂ ਮੇਰੀ ਤਕਲੀਫ ਹੋਰ ਜ਼ਿਆਦਾ ਵਧ ਗਈ ਦੂਸਰੇ ਦਿਨ ਅਸੀਂ ਫੇਰ ਉੱਥੇ ਹੀ ਚਲੇ ਗਏ ਉੱਥੇ ਮੈਂ ਮੈਂ ਆਪਣੇ ਹਸਬੰਦ ਨੂੰ ਕਿਹਾ ਵੀ ਮੈਂ ਇਹ ਡਾਕਟਰ ਸਾਹਿਬ ਨੂੰ ਨਹੀਂ ਦਿਖਾਉਣਾ ਹੈਗਾ ਕਿਉਂਕਿ ਮੈਂ ਅਰਦਾਸ ਕਰਕੇ ਜਾਣਿਆ ਗੁਰੂ ਸਾਹਿਬ ਜੀ ਤਾਂ ਗੁਰੂ ਸਾਹਿਬ ਜੀ ਆਪਣੇ ਆਪ ਹੀ ਉਸ ਰੋਗ ਨੂੰ ਦੂਰ ਕਰਦੇ ਹਨ ਤੇ ਉੱਥੇ ਨਾ ਇੱਕ ਨੈਰੋ ਸਪੈਸ਼ਲਿਸਟ ਡਾਕਟਰ ਨੇ ਨੈਰੋ ਸਪੈਸ਼ਲਿਸਟ ਡਾਕਟਰ ਹੁੰਦੇ ਹੈਗੇ ਹਨ ਜਿਹੜੇ ਕਿ ਦਿਮਾਗ ਦੀਆਂ ਆਪਣੀਆਂ ਜਿਹੜੀਆਂ ਹੁੰਦੀਆਂ ਨੇ ਹਨਾ ਸ਼ੁਰੂ ਤੋਂ ਲੈ ਕੇ ਸਿਰ ਤੋਂ ਲੈ ਕੇ ਪੈਰ ਦੇ ਗੋਡੇ ਤੱਕ ਕੱਲੀ-ਕੱਲੀ ਨਾੜੀ ਹੈ ਜਿਹੜੀ ਉਹਦੇ ਉਹ ਮਤਲਬ ਕਿ ਡਾਕਟਰ ਹੁੰਦੇ ਹੈਗੇ ਆਪਣਾ ਦਿਮਾਗ ਹੈ ਜਿਹੜਾ ਉਹਦੇ ਨਾਲ ਹੀ ਕਈ ਪਹਿਣਾ ਕਹਿੰਦੀਆਂ ਨਾ ਵੀ ਇਹ ਸੱਟ ਲੱਗੀ ਹੈ ਵੀ ਸਾਡੇ ਹਨਾ ਦਿਮਾਗ ਨਾਲ ਇਹਦਾ ਕੀ ਕੰਟਰੋਲ ਹੈ ਪਰ ਆਪਣਾ ਦਿਮਾਗ ਹੀ ਆਪਾਂ ਨੂੰ ਦੱਸਦਾ ਹੈ ਹਰ ਇੱਕ ਚੀਜ਼ ਦੀ ਕਿਉਂਕਿ ਕਈ ਤੁਸੀਂ ਦੇਖਣਗੇ ਵੀ ਕੋਮਾ ਚ ਚਲੇ ਗਏ ਉਹਨਾਂ ਦੀ ਬਾਡੀ ਨੂੰ ਤਾਂ ਪਤਾ ਲੱਗਦਾ ਹੁੰਦਾ ਹੈ ਪਰ ਉਹ ਤੁਹਾਨੂੰ ਦੱਸ ਨਹੀਂ ਸਕਦੇ ਇਹੀ ਕਾਰਨ ਹੈ ਨਾ ਜਦੋਂ ਮੈਂ ਉਹ ਸਰ ਕੋਲੇ ਗਈ ਤੇ ਮੇਰਾ ਸੱਚਮੁੱਚ ਰੋਣਾ ਆ ਗਿਆ ਤੇ ਮੈਂ ਹਨਾ ਡਾਕਟਰ ਸਾਹਿਬ ਨੂੰ ਕਿਹਾ ਵੀ ਮੈਨੂੰ ਨਾ ਆਹਾ ਆਹਾ ਪ੍ਰੋਬਲਮ ਹੈ ਕਿ ਜਦੋਂ ਮੈਂ ਬੈਠਦੀ ਹਾਂ ਤਾਂ ਮੈਨੂੰ ਇਦਾਂ ਲੱਗਦਾ ਹੈ ਨਾ ਜਿਦਾਂ ਮੇਰੇ ਨੀਚੇ ਕਿਸੇ ਨੇ ਰੋੜਾ ਰੱਖਿਆ ਹੋਵੇ ਹਨਾ ਤੇ ਨਾ ਮਿੱਥੋਂ ਬੈਠਿਆ ਜਾਂਦਾ ਮੈਂ ਜਦੋਂ ਬੈਠ ਜਾਂਦੀ ਨਾ ਚੇਅਰ ਵਗੈਰਾ ਤੇ ਮੈਂ ਚੀਕ ਮਾਰ ਕੇ ਖੜੀ ਹੋ ਜਾਂਦੀ ਹੈ ਨਾ ਇੰਨਾ ਜ਼ਿਆਦਾ ਮੈਨੂੰ ਦਰਦ ਹੁੰਦਾ ਸੀ ਮੈਂ ਬੈਠ ਵੀ ਨਹੀਂ ਸਕਦੀ ਸੀ ਤੇ ਜਦੋਂ ਮੈਂ ਉਹਨਾਂ ਨੂੰ ਸਾਰੀ ਆਪਣੀ ਪ੍ਰੋਬਲਮ ਦੱਸੀ ਤਾਂ ਉਹ ਮੈਨੂੰ ਕਹਿੰਦੇ ਬੇਟਾ ਵੀ ਕੋਈ ਗੱਲ ਨਹੀਂ ਵੀ ਤੁਸੀਂ ਹਨਾ ਕਰੋ ਉਹਨਾਂ ਨੇ ਮੇਰੇ ਚੈੱਕ ਕੀਤਾ ਅੰਗ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹ ਮੈਨੂੰ ਕਹਿੰਦੇ ਬੇਟਾ ਵੀ ਹੁਣ ਤੁਹਾਡੇ ਟੈਸਟ ਹੋਣਗੇ ਟੈਸਟ ਤੁਸੀਂ ਨੇ ਹਨਾ व्हील चेयर ਦੇ ਬੈਠ ਕੇ ਹੀ ਜਾਣਾ ਹੈਗਾ ਤੁਸੀਂ ਤੁਰਨਾ ਨਹੀਂ ਹੈਗਾ ਮੈਂ ਹੈਰਾਨ ਵੀ ਮੈਂ ਘਰੋਂ ਤਾਂ ਤੁਰ ਕੇ ਆਈਆਂ ਵੀ ਮੈਨੂੰ ਹੁਣ ਸ਼ਰਮੀ ਮੈਂ ਚਲੀ ਜਾਊਂਗੀ ਵੀ ਤੁਸੀਂ ਮੈਨੂੰ ਰਹਿੰਦੋ ਕਹਿੰਦੇ ਨਹੀਂ ਬੇਟਾ ਵੀ ਇਹ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਵੀ ਤੂੰ ਇਹ व्हील चेयर ਤੋਂ ਬਿਨਾ ਹਨਾ ਆਪਣੇ ਟੈਸਟ ਨਹੀਂ ਕਰਵਾਵੇਂਗੀ ਤੇ ਫਿਰ ਉਹਨਾਂ ਨੇ ਮੇਰੀ ਹਨਾ ਐਮ ਆਰ ਆਈ ਕੀਤੀ ਐਮ ਆਰ ਆਈ ਦੇ ਵਿੱਚ ਐਲ 4 ਤੇ ਐਲ 5 ਜਿਹੜੀਆਂ ਆਪਣੀਆਂ ਨਰਵਸ ਸਿਸਟਮ ਹੁੰਦੀਆਂ ਨੇ ਨਾੜਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ 20 एमएम ਦਾ ਗੈਪ ਆਇਆ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਬੇਟਾ ਜਦ ਤਾ ਤੁਹਾਡਾ ਇਹ ਜਿਹੜਾ ਟ੍ਰੀਟਮੈਂਟ ਹੈ ਜਦ ਤਾ ਇਹ ਆਪਰੇਸ਼ਨ ਨਾਲ ਠੀਕ ਹੋਊਗਾ ਜਾਂ ਤੁਸੀਂ ਹਨਾ ਬੈਡ ਰੈਸਟ ਰੱਖੋ ਤੇ ਆਪਰੇਸ਼ਨ ਦੇਖੋ ਮੈਨੂੰ ਬਹੁਤ ਨੇ ਪਹਿਲਾਂ ਵੀ ਕਿਹਾ ਸੀਗਾ ਆਪਰੇਸ਼ਨ 99% ਫੇਲ ਹੈ 1% ਆਪਰੇਸ਼ਨ ਰੀਡ ਦੀ ਹੱਡੀ ਦਾ ਜਿਹੜਾ ਆਪਏ ਇਹ ਕਰਵਾ ਲੈਨੇ ਆ ਹਨਾ ਕਮਰ ਦਰਦ ਦਾ 1% ਮੈਂ ਮੰਨ ਸਕਦੀਆਂ ਵੀ ਹਨਾ ਠੀਕ ਹੋ ਜਾਣਗੇ ਕਿਉਂਕਿ ਉਮਰ ਦੇ ਹਿਸਾਬ ਨਾਲ ਇਸ ਚੀਜ਼ ਦਾ ਦੁਆਰਾ ਤੋਂ ਤੁਹਾਨੂੰ ਦਿੱਕਤ ਆਵੇਗੀ ਹੀ ਆਵੇਗੀ ਆਪਰੇਸ਼ਨ ਨਾ ਕਰਵਾਓ ਮੈਂ ਹੱਥ ਵਨ ਕੇ ਬੇਨਤੀ ਕਰਦੀ ਆਂ ਫਿਰ ਮੈਂ ਸਾਨੂੰ ਕਿਹਾ ਵੀ ਠੀਕ ਹੈ ਜੀ ਮੈਂ ਆਪਣੇ ਹਸਬੰਡ ਜੀ ਨਾਲ ਸਲਾਹ ਕੀਤੀ ਕਿ ਮੈਂ ਬੈਡ ਰੈਸਟ ਰੱਖ ਲੂੰਗੀ ਪਰ ਮੈਂ ਆਪਰੇਸ਼ਨ ਹਜੇ ਨਹੀਂ ਕਰਵਾਉਣਾ ਹੈਗਾ ਤੇ ਉਹ ਕਹਿੰਦੇ ਬੇਟਾ ਵੀ ਅਸੀਂ ਤੈਨੂੰ ਇੱਥੇ ਰੱਖ ਕੇ ਵੀ ਹਨਾ ਟ੍ਰੀਟਮੈਂਟ ਕਰ ਸਕਦੇ ਆਂ ਪਰ ਇੱਥੇ ਤੈਨੂੰ ਜ਼ਿਆਦਾ ਤੇਜ਼ ਦਵਾਈਆਂ ਦੇਵਾਂਗੇ ਤੇ ਤੇਜ਼ ਦਵਾਈ ਤਾਂ ਤੈਥੋਂ ਝੱਲੀ ਨਹੀਂ ਜਾਣੀ ਹੈਗੀ ਵੀ ਤੂੰ ਘਰ ਜਾ ਕੇ ਬੈਡ ਰੈਸਟ ਰੱਖ ਤੇ ਜਿਹੜੀਆਂ ਜਿਹੜੀਆਂ ਅਸੀਂ ਦਵਾਈਆਂ ਤੁਹਾਨੂੰ ਦੱਸਦੇ ਆਂ ਹਨਾ ਤੁਸੀਂ ਇਹ ਦਵਾਈਆਂ ਲਈ ਚੱਲਿਓ ਤੇ ਮੈਂ ਉਹਨਾਂ ਨਾਲ ਸਹਿਮਤ ਹੋ ਗਈ। ਦੇਖੋ ਕਈ ਪੈਣਾ ਨੂੰ ਮੈਂ ਜੇ ਕਹਣੀ ਆ ਵੀ ਤੁਸੀਂ ਬੈਡ ਰੈਸਟ ਰੱਖ ਲੋ ਤਾਂ ਉਹ ਕਹਿੰਦੇ ਨੇ ਵੀ ਅਸੀਂ ਕੱਲੀਆਂ ਅਸੀਂ ਕਿੱਥੇ ਬੈਡ ਰੈਸਟ ਰੱਖ ਲਈ ਅਸੀਂ ਇਹਨਾਂ। ਦੇਖੋ ਆਪਰੇਸ਼ਨ ਕਰਵਾਉਂਗੀ ਜਾਂ ਫਿਰ ਵੀ ਤਾਂ ਤਿੰਨ-ਤਿੰਨ ਮਹੀਨੇ ਤੁਸੀਂ ਹਨਾ ਪਵਾਂਗੀਆਂ। ਤੇ ਮੈਂ ਵੀ ਕੱਲੀਆਂ ਨਾ ਮੇਰੇ ਕੋਈ ਨਨਾਨੇ ਨਾ ਮੇਰੇ ਕੋਈ ਦਰਾਣੀ ਜਠਾਣੀ ਹੈ ਹਨਾ ਕੋਈ ਵੀ ਮੇਰੇ ਨਾਲ ਇਦਾਂ ਨਹੀਂ ਹੈਗਾ ਵੀ ਮੇਰੇ ਨਾਲ ਹਨਾ ਕੰਮ ਕਾਲੇ ਪਰ ਮੇਰੇ ਹਸਬੰਦ ਜੀ ਮੇਰੇ ਬੱਚੇ ਸਾਰਿਆਂ ਨੇ ਮਿਲ ਕੇ ਚਲੋ ਹਨਾ ਤਿੰਨ ਮਹੀਨੇ ਮੈਂ ਬੈਡ ਰੈਸਟ ਰਹੀ। ਇੰਨੇ ਮਹੀਨੇ ਮੈਂ ਬਿਲਕੁਲ ਬੈੱਡ ਤੋਂ نیچے ਨਹੀਂ ਜਾਂਦੀ ਸੀ ਸਿਰਫ ਵਾਸ਼ਰੂਮ ਵੀ ਅਟੈਚ ਹੈਗਾ ਸਾਡੇ ਉਹ ਹਨਾ ਰੂਮ ਦੇ ਨਾਲ ਉੱਥੇ ਤੱਕ ਵੀ ਮੇਰੇ ਹਸਬੰਦ ਜੀ ਮੈਨੂੰ ਆਪਣੇ ਪੈਰ ਤੇ ਪੈਰ ਰੱਖ ਕੇ ਜਾਂਦੇ ਸੀ ਕਿਉਂਕਿ ਮੈਨੂੰ ਉਹ ਨਹੀਂ ਪਤਾ ਲੱਗਦਾ ਸੀ ਮੈਂ ਆਪਣੀ ਲੱਤ ਉੱਪਰ ਵੀ ਨਹੀਂ ਚੱਕ ਸਕਦੀ ਸੀ ਜਦ ਮੈਂ ਠੀਕ ਹੋ ਸਕਦੀ ਹਾਂ ਤੁਸੀਂ ਕਿਉਂ ਨਹੀਂ ਹੋ ਸਕਦੀ ਹਨਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਦਵਾਈਆਂ ਦੱਸੂਗੀ ਤੁਸੀਂ ਉਹ ਲੈਣੀਆਂ ਨੇ ਪਰ ਇਹ ਥੋੜੀਆਂ ਜੀਆਂ ਹਨਾ ਤੁਸੀਂ ਮਹੀਨਾਕ ਲੈ ਕੇ ਬੰਦ ਕਰ ਦੇਣੀਆਂ ਇੱਕ ਦਾ ਨਾਮ ਹੈ ਪ੍ਰੈਗਵਾਲੀਨ ਇੱਕ ਇਦਾਂ ਦੀ ਦਵਾਈ ਹੈ ਜਿਹੜੀ ਕਿ ਤੁਹਾਡੀ ਬਾਡੀ ਨੂੰ ਜਿਹੜੀ ਅੰਦਰੋਂ ਤੁਹਾਡੀਆਂ ਨਾੜਾਂ ਨੇ ਢੀਕ ਹੋ ਜਾਂਦੀਆਂ ਨੇ ਉਹਨਾਂ ਨੂੰ ਵੀ ਠੀਕ ਕਰੇਗੀ ਤੇ ਥੋੜਾ ਜਿਹਾ ਇਹਦੇ ਵਿੱਚ ਸਾਲਟ ਹੁੰਦਾ ਹੈ ਜਿਹੜਾ ਹਨਾ ਉਹ ਦਰਦ ਦਾ ਵੀ ਹੁੰਦਾ ਹੈਗਾ ਇਸ ਚੀਜ਼ ਨੂੰ ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਵੀ ਲੈ ਸਕਦੇ ਹੋ ਜਾਂ ਕਿਸੇ ਡਾਕਟਰ ਦੀ ਸਲਾਹ ਨਾਲ ਵੀ ਤੁਸੀਂ ਕਰਕੇ ਲੈ ਸਕਦੇ ਹੋ ਹਣਾ ਦੂਸਰੀ ਤੁਸੀਂ ਲੈਣੀ ਆਂਗੇ ਵਿਟਾਮਿਨ ਡੀ ਦੇ ਪੌਚ ਆਉਂਦੇ ਨੇ ਛੋਟੇ-ਛੋਟੇ ਹਣਾ ਸ਼ਾਰਟ ਵੀ ਆਉਂਦੇ ਨੇ ਪੌਚ ਵੀ ਆਉਂਦੇ ਨੇ ਜਿਹੜਾ ਪੌਚ ਹੈਗਾ ਹਣਾ ਉਹ 35 ਰੁਪਏ ਦਾ ਮਿਲ ਜਾਂਦਾ ਜਿਹੜੇ ਸ਼ਾਰਟ ਨੇਗੇ ਹਣਾ ਉਹ ਥੋੜੇ ਵਧਿਆ ਅਸਰ ਕਰਦੇ ਨੇ ਉਹ ਇੱਕ ਡੱਬੀ ਦੇ ਵਿੱਚ 4 ਹੁੰਦੇ ਨੇ ਉਹ 2 250 ਰੁਪਏ ਦੀ ਹਣਾ ਇੱਕ ਡੱਬੀ ਆ ਜਾਂਦੀ ਹੈ ਜੀ ਤਾਂ ਤੁਸੀਂ ਨੇ ਕੀ ਕਰਨਾ ਹੈ ਇਹ ਹਫਤੇ 'ਚ ਇੱਕ ਦਿਨ ਲੈਣਾ ਜਿਵੇਂ ਇੱਕ ਮਹੀਨੇ ਦੇ ਵਿੱਚ ਚਾਰ ਹੋ ਗਏ ਹਰੇਕ ਹਫਤੇ ਤੁਸੀਂ ਨੇ ਉਹ ਇੱਕ ਇੱਕ ਲੈਣਾ ਹੈ ਇਹਦੇ ਨਾਲ ਹੋਵੇਗਾ ਕਿ ਜਿਹੜੀ ਤੁਹਾਡੀਆਂ ਹੱਡੀਆਂ ਦੀ ਕਮਜ਼ੋਰੀ ਹੈ ਨਾ ਜ਼ਿਆਦਾਤਰ ਇਹ ਆਪਣੀ ਜਿਹੜੀ ਬੈਕ ਪੇਨ ਹੈ ਅੱਜਕੱਲ ਕਿਉਂ ਹੋ ਰਹੀ ਹੈ ਜਾਂ ਤਾਂ ਜੇ ਕੋਈ ਡਿਲੀਵਰੀ ਟਾਈਮ ਜਿਹੜੀ ਮੇਰੀ ਸਿਸਟਰ ਦਾ ਹਨਾ ਜ਼ਿਆਦਾ ਜ਼ੋਰ ਲੱਗ ਜਾਂਦਾ ਹੈਗਾ ਹਨਾ ਜਾਂ ਫਿਰ ਆਪਾਂ ਕਈ ਵਾਰੀ ਤਿਲਕਕ ਵਗੈਰਾ ਕੇ गिर ਜਾਂਦੇ ਆਪਾਂ ਉਸ ਟਾਈਮ ਧਿਆਨ ਨਹੀਂ ਦਿੰਦੇ ਹੈਗੇ ਤੇ ਦੂਸਰੀ ਗੱਲ ਮੇਨ ਕੇ ਆਪਣੀ ਜਿਹੜੀ ਡਾਈਟ ਹੈ ਉਹ ਬਿਲਕੁਲ ਬੇਕਾਰ ਹੈ ਕਿਉਂਕਿ ਆਪਾਂ ਆਪਣੇ ਸਰੀਰ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ ਆਪਾਂ ਆਪਣੇ ਮੇਕਅਪ ਵੱਲ ਬਹੁਤ ਧਿਆਨ ਦੇਦੇ ਨੇ ਆਪਣੇ ਕੱਪੜਿਆਂ ਵੱਲ ਬਹੁਤ ਧਿਆਨ ਦੇਦੇ ਨੇ ਪਰ ਆਪਣੀ ਸਿਹਤ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ ਹੈਗੀਆਂ ਤਾਂ ਹੀ ਅੱਜਕੱਲ ਹਰੇਕ ਭੈਣ ਦਾ ਹਨਾ ਜਿੰਨੀਆਂ ਵੀ ਪੁੱਛ ਲੈ ਹਰ ਇੱਕ ਦੀ ਬੈਕ ਪੇਨ ਹੋਣੀ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ ਕਮ ਸੇ ਕਮ ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹੇ ਪ੍ਰੋਬਲਮ ਹੈ ਉਹ 15 ਦਿਨ ਮਹੀਨਾ 3 ਦਿਨ 2 ਮਹੀਨੇ ਜਿੰਨਾ ਤੋਂ ਅੱ ਤੋਂ ਹੋ ਸਕੇ ਹੈ ਨਾ ਪਲੀਜ਼ ਬੈਡ ਰੈਸਟ ਜ਼ਰੂਰ ਰੱਖਿਓ ਹੈ ਨਾ ਤੁਸੀਂ ਝਾੜੂ ਪੋਚ ਵਾਲੀਆਂ ਲਗਾ ਲਓ ਕਿਉਂਕਿ ਤੁਸੀਂ ਆਪਰੇਸ਼ਨ ਕਰਵਾਉਂਗੇ ਫਿਰ ਵੀ ਤਾਂ ਲਗਾਉਂਗੀ ਤੇ ਉਹ ਵੀ ਤੁਸੀਂ ਬਹੁਤ ਪੈਸਾ ਖਰਾਬ ਕਰੋਗੇ ਹੈ ਨਾ ਦੂਸਰੀ ਗੱਲ ਜਿਹੜੀਆਂ ਮੈਂ ਤੁਹਾਨੂੰ ਇਹ ਚੀਜ਼ਾਂ ਦਸੀਆਂ ਨੇ ਪ੍ਰੈਗ ਵਾਲੀ ਨਾ ਇੱਕ ਖਾਣ ਵਾਲੀ ਟੈਬਲੇਟ ਹੈਗੀ ਤੁਸੀਂ ਕਿਸੇ ਡਾਕਟਰ ਦੀ ਸਲਾਹ ਨਾਲ ਇਹਨੂੰ ਲੈ ਸਕਦੇ ਹੋ ਹਨ ਤੇ ਦੂਸਰੀ ਹੈਗੀ ਆ ਵਿਟਾਮਿਨ ਡੀ ਦੇ ਪਾਊਚ ਵੀ ਨੇ ਸ਼ਾਰਟ ਵੀ ਨੇ ਇਹ ਤੁਸੀਂ ਨੇ ਮਹੀਨੇ ਚ 4 ਸੀਸੀਆਂ ਪੀਣੀਆਂ ਨੇ 4 ਪਾਊਚ ਲੈਣੇ ਨੇ ਚਾਹੀਏ ਹਨ ਦੋਨਾਂ ਚ ਕੁਝ ਵੀ ਲੈ ਸਕਦੇ ਹੋ ਹਫਤੇ ਬਾਅਦ ਹੀ ਲੈਣਾ ਹੈ ਨਾ ਜ਼ਿਆਦਾ ਨਹੀਂ ਲੈਣੇ ਹੈਗੇ ਤੇ ਦੂਸਰਾ B12 ਦੀ ਇਹ ਵੀ ਆ ਬਹੁਤ ਹਨਾ ਤੁਹਾਨੂੰ ਮੈਡੀਕਲ ਸਟੋਰ ਤੋਂ ਦਵਾਈਆਂ ਮਿਲ ਜਾਣੀਆਂ ਹਨ ਤੁਸੀਂ ਜਦੋਂ ਆਪਦਾ ਇਹ ਕਰਨ ਇੱਕ ਮਹੀਨਾ ਤੁਸੀਂ ਨਾ ਇਹ ਜ਼ਰੂਰ ਵਰਤਿਓ ਕਿਉਂਕਿ ਮੈਂ ਵੀ ਇਹ ਚੀਜ਼ਾਂ ਯੂਜ਼ ਕੀਤੀਆਂ ਨੇ ਤੇ ਦੂਸਰੀ ਗੱਲ ਜਿੱਥੇ ਤੁਹਾਡੇ ਬੈਕ ਤੇ ਪੇਨ ਹੋ ਰਹੀ ਹੈ ਹਨਾ ਤੁਹਾਡੀ ਲੱਤ ਤੇ ਪੇਨ ਹੋ ਰਹੀ ਹੈਗੀ ਇਹਦੇ ਬਾਰੇ ਹੁਣ ਮੈਂ ਤੁਹਾਨੂੰ ਦੱਸਦੀ ਆ ਜਿਹੜੀ ਬੈਕ ਤੇ ਪੇਨ ਹੋ ਰਹੀ ਹੈ ਉਹਦੇ ਤੁਸੀਂ ਨੇ ਕੀ ਕਰਨਾ ਕੋਈ ਵੀ ਤੁਹਾਡੇ ਹਨਾ ਚਾਹੇ ਤਾਂ ਤੁਸੀਂ ਜਿਵੇਂ ਅਰਿੰਡੀ ਦਾ ਤੇਲ ਲੈ ਲਓ ਜਾਂ ਤੁਸੀਂ ਆਪਣਾ ਤੇਲਾਂ ਦਾ ਤੇਲ ਲੈ ਲਓ ਜਾਂ ਤੁਸੀਂ ਹਨਾ ਕੋਈ ਵੀ ਆਪਣੀ ਦਰਦ ਦੀ ਜਿਹੜੀ ਆਪਾਂ ਟਿਊਬ ਵਗੈਰਾ ਨਾਲ ਡਾਕਟਰ ਆਪਾਂ ਨੂੰ ਦੇ ਦਿੰਦੇ ਨੇ ਉਹਨਾਂ ਵਿੱਚੋਂ ਕੋਈ ਵੀ ਲੈ ਕੇ ਤੁਸੀਂ ਹਲਕੀ ਉਹਦੇ ਉੱਤੇ ਹਨਾ ਰਗੜਨੀ ਨਹੀਂ ਹਲਕਾ ਤੁਸੀਂ ਲਗਾ ਕੇ ਤੇ ਮੈਂ ਤੁਹਾਨੂੰ ਇੱਕ ਮਸ਼ੀਨ ਦਿਖਾਉਣੀ ਆ ਉਹ ਲੈ ਕੇ ਤੁਸੀਂ ਹਨਾ ਕਿਤੇ ਵੀ ਤੁਹਾਨੂੰ ਮ사ਜ ਵਗੈਰਾ ਕਿਸੇ ਵੀ ਡਾਕਟਰ ਕੋਲੇ ਜਾਣ ਦੀ ਜਰੂਰਤ ਨਹੀਂ ਤੁਸੀਂ ਘਰ ਵਿੱਚ ਹੀ ਉਸ ਨਾਲ ਕਰ ਸਕਦੇ ਹੋ ਤੇ ਇਸ ਤਰੀਕੇ ਦੀ ਹਨਾ ਇੱਕ ਮਸ਼ੀਨ ਆਉਂਦੀ ਹੈ ਤੁਸੀਂ ਆਮ ਹੱਡੀਆਂ ਵਾਲੇ ਡਾਕਟਰਾਂ ਕੋਲੇ ਹਨਾ ਦੇਖੀ ਹੋਣੀ ਹੈਗੀ ਤੇ ਇਹ ਮਸ਼ੀਨ ਸਿਰਫ 7-800 ਰੁਪਏ ਦੀ ਆ ਜਾਂਦੀ ਇਹਨੂੰ ਤੁਸੀਂ ਘਰ ਲਿਆ ਕੇ ਰੱਖ ਲਓ ਹਨਾ ਇਹ ਬਹੁਤ ਬੈਨੀਫਿਟ ਹੈਗੀ ਜਿਹੜੇ ਮੇਰੀਆਂ ਭੈਣਾਂ ਦੇ ਹਨਾ ਲੱਤਾਂ ਦਰਦ ਕਰਦੀਆਂ ਨੇ ਜਾਂ ਮੋਢੇ ਆਪਣੇ ਦਰਦ ਕਰਦੇ ਆ ਹਨਾ ਗਰਦਨ ਆਪਣੇ ਆਪਾਂ ਕਹਿੰਦੇ ਸਰਵਾਈਕਲ ਹੋ ਗਿਆ ਹਨਾ ਇਹ ਚੀਜ਼ ਦੀ ਵੀ ਮੈਂ ਤੁਹਾਨੂੰ ਚੀਜ਼ ਦੱਸੂਗੀ ਹੈ ਨਾ ਤੁਸੀਂ ਬਸ ਕੋਈ ਵੀ ਤੇਲ ਲਗਾ ਲਓ ਹੈ ਨਾ ਫਿਰ ਇਹਨੂੰ ਚਲਾ ਕੇ ਤੁਸੀਂ ਆਪਣੇ ਹਲਕੀ ਹਲਕੀ ਹੈ ਨਾ ਬੈਕ ਤੇ ਜਿੱਥੇ ਠੂਹੀ ਤੇ ਤੁਹਾਡੇ ਦਰਦ ਹੋ ਰਿਹਾ ਜਾਂ ਲੱਤਾਂ ਤੇ ਦਰਦ ਹੋ ਰਿਹਾ ਬਾਹਾਂ ਤੇ ਮੋਢਿਆਂ ਤੇ ਹੈ ਨਾ ਮ사ਜ ਕਰਿਓ ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗੀ ਹੈ ਨਾ ਜਦੋਂ ਵੀ ਤੁਹਾਨੂੰ ਲੱਗੇ ਵੀ ਤੁਹਾਡੇ ਕਿਤੇ ਦਰਦ ਹੁੰਦਾ ਤਾਂ ਤੁਸੀਂ ਇਸ ਨਾਲ ਮ사ਜ ਕਰ ਸਕਦੇ ਹੋ ਤੇ ਦੇਖੋ ਤੁਹਾਨੂੰ ਮੈਂ ਚਾਰ ਚੀਜ਼ਾਂ ਦੱਸ ਚੁੱਕੀਆਂ ਹੁਣ ਜਿਹੜੀ ਸਭ ਤੋਂ ਮੇਨ ਚੀਜ਼ ਹੈਗੀ ਉਹ ਤੁਸੀਂ ਕੀ ਕਰਨਾ ਹੈ ਤੁਸੀਂ ਨੇ ਗਰਮ ਪਾਣੀ ਕਰ ਲੈਣਾ ਹੈਗਾ ਕਿਸੇ ਵੀ ਟੱਬ ਵਗੈਰਾ ਚ ਖੁੱਲੇ ਟੱਬ ਵਗੈਰਾ ਦੇ ਵਿੱਚ ਪਾ ਕੇ ਉਹਦੇ ਵਿੱਚ ਦੋ ਚਮਚ ਨਮਕ ਦੇ ਪਾ ਲੈਣੇ ਨੇ ਨਮਕ ਕੋਸ਼ਿਸ਼ ਕਰੋ ਕਿ ਸਿੰਦਾ ਨਮਕ ਮਿਲ ਜੇ ਜਾਂ ਤੁਹਾਨੂੰ ਡਲੀਆਂ ਵਾਲਾ ਨਮਕ ਮਿਲ ਜੇ ਹਣਾ ਦੋ ਚਮਚ ਨਮਕ ਦੇ ਪਾ ਲੈਣੇ ਨੇ ਦੋ ਚਮਚ ਤੁਸੀਂ ਸਰੋਂ ਦੇ ਤੇਲ ਦੇ ਪਾਉਣੇ ਨੇ ਫਿਰ ਤੁਸੀਂ ਨੇ ਆਪਣੀ ਜਿਹੜੀ ਇੱਥੇ ਤੱਕ ਤੁਹਾਡੇ ਦਰਦ ਹੁੰਦਾ ਢੂਹੀ ਤੱਕ ਹਨਾ ਉਹਨੂੰ ਨਾ ਉਹ ਟੱਬ ਦੇ ਵਿੱਚ ਚੌਂਕੜੀ ਮਾਰ ਕੇ ਬੈਠੇ ਜਾਂਦੇ ਤੁਹਾਡੇ ਤੋਂ ਤਾਂ ਚੌਂਕੜੀ ਮਾਰ ਕੇ ਬਹਿਜੋ ਨਹੀਂ ਕੋਈ ਫੱਟੀ ਵਗੈਰਾ ਲੈ ਕੇ ਹਨਾ ਤੁਸੀਂ ਬੈਠ ਚੋ ਅਗਰ ਤੁਹਾਡੇ ਕੋਲੇ ਹਨਾ ਉਹ ਚੀਜ਼ अवेलेबल ਨਹੀਂ ਹੈਗੀ ਵੀ ਤੁਸੀਂ ਹਨਾ ਗਰਮ ਪਾਣੀ ਦੇ ਵਿੱਚ ਇਹਨਾਂ ਨਹੀਂ ਬੈਠ ਸਕਦੇ ਤਾਂ ਤੁਸੀਂ ਕਿਸੇ ਬਾਲਟੀ ਵਗੈਰਾ ਦੇ ਵਿੱਚ ਪਾਣੀ ਪਾ ਕੇ ਆਪਣੇ ਲੱਤਾਂ ਨੂੰ ਉਹਦੇ ਵਿੱਚ ਡਬੋ ਲੋ ਤੇ ਜਿਹੜੀ ਆਪਣੀ ਟੂ ਹੀ ਹੈਗੀ ਹੈ ਨਾ ਜਿੱਥੇ ਕਮਰ ਦਰਦ ਤੁਹਾਨੂੰ ਹੋ ਰਿਹਾ ਤਾਂ ਤੁਸੀਂ ਚੰਗੇ ਤਰੀਕੇ ਨਾਲ ਕੋਈ ਗਰਮ ਕੱਪੜਾ ਹਨਾ ਕਰਕੇ ਉਸੇ ਪਾਣੀ ਦਾ ਨਾ ਕੋ ਵਾਲੇ ਦਾ ਤਾਂ ਆਪਣੀ ਜਿਹੜੀ ਟੂ ਹੀ ਆਪਣੀ ਬੈਕ ਹੈ ਨਾ ਉਹਦੇ ਉੱਪਰ ਇਸ ਤਰੀਕੇ ਨਾਲ ਕਿਸੇ ਤੋਂ ਮਤਲਬ ਕਿ ਆਪਣੇ ਪਰਿਵਾਰ ਦੇ ਮੈਂਬਰ ਤੋਂ ਫਰਵਾ ਲਓ ਹਨਾ ਉਹਦੇ ਉੱਪਰ ਇਸ ਤਰੀਕੇ ਨਾਲ ਤੁਸੀਂ ਉਹ ਕਰ ਲੈਣਾ ਜਾਂ ਫਿਰ ਆਪਣੇ ਹੌਟ ਬੈਗ ਜੇ ਆਉਂਦੇ ਆ ਨਾ ਗਰਮ ਪਾਣੀ ਵਾਲੇ ਉਹ ਲੈ ਲਓ ਤੁਸੀਂ ਉਹਨੂੰ ਆਪਣੀ ਹੈ ਨਾ ਢੋਹੀ ਦੇ ਉੱਪਰ ਆਪਣੇ ਕਮਰ ਦੇ ਉੱਪਰ ਜਿੱਥੇ ਜਿੱਥੇ ਦਰਦ ਹੁੰਦਾ ਉਹਦੇ ਨਾਲ ਲੇਸਣਾ ਹੈਗਾ ਇਹਦੇ ਨਾਲ ਕੀ ਹੋਵੇਗਾ ਇਹਦੇ ਨਾਲ ਜਿਹੜੇ ਤੁਹਾਡਾ ਅੰਦਰ ਹਨਾ ਗੈਪ ਵਗੈਰਾ ਪੈ ਜਾਂਦਾ ਹੈਗਾ ਹਨਾ ਉਹ ਬਹੁਤ ਜਲਦੀ ਭਰਨਾ ਸ਼ੁਰੂ ਹੋ ਜਾਏਗਾ ਠੀਕ ਹੋਣਾ ਸ਼ੁਰੂ ਹੋ ਜਾਏਗਾ ਤੇ ਦੂਸਰੀ ਤੁਸੀਂ ਆਪਣੀ ਡਾਈਟ ਵੱਲ ਧਿਆਨ ਦੇਣਾ ਹੈ ਜਿਹੜੀ ਡਾਈਟ ਹੈਗੀ ਤੁਹਾਡੀ ਉਹਦੇ ਵਿੱਚ ਤੁਸੀਂ ਨੇ ਕਾਲੇ ਚਨੇ ਜਿਹੜੇ ਆਪਣੇ ਹੁੰਦੇ ਨਾਲ ਜਿਹੜੇ ਨੌਨਵੇਜ ਖਾਂਦੇ ਨਹੀਂ ਉਹ ਤਾਂ ਹਨਾ ਅੰਡੇ ਮੀਟ ਵਗੈਰਾ ਤੁਸੀਂ ਲੈ ਸਕਦੇ ਹੋ ਹਨਾ ਜਿਹੜੇ ਨੌਨਵੇਜ ਨਹੀਂ ਖਾਂਦੇ ਉਹਨਾਂ ਨੇ ਤੁਸੀਂ ਸੋਲਿਆਂ ਦੀ ਤਰੀ ਹੁੰਦੀ ਹੈ ਜਿਹੜੀ ਨਾ ਉਹਨੂੰ ਤੁਸੀਂ ਨੇ ਲਗਾਤਾਰ 10-15 ਦਿਨ ਜ਼ਰੂਰ ਖਾਣਾ ਇੱਕ ਤੁਸੀਂ ਨੇ ਜਿਹੜੇ ਬੈੱਡ ਤੇ ਲੇਟਣਾ ਹੈ ਜਿਹੜਾ ਉਹਦਾ ਗੱਦਾ ਹੋਵੇਗਾ ਉਹ ਘੱਟੋ-ਘੱਟ 4 ਇੰਚ ਦਾ ਮੋਟਾ ਹੋਣਾ ਚਾਹੀਦਾ ਕਿਉਂਕਿ ਅਕਸਰ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਟੂ ਹੀ ਦੁਖਦੀ ਹੈ ਹਨਾ ਫੱਟੇ ਵਾਲੇ ਉਹਦੇ ਉੱਤੇ ਪੈ ਜਾਓ ਹਨਾ ਵੀ ਗੱਦਾ ਚੱਕ ਕੇ ਇਸ ਚੀਜ਼ ਦੇ ਨਾਲ ਤੁਹਾਡੀ ਜਿਹੜੀ ਇਹ ਦਿੱਕਤ ਹੈ ਹੋਰ ਜ਼ਿਆਦਾ ਵਧੇਗੀ ਤੁਸੀਂ ਨੇ ਕੋਸ਼ਿਸ਼ ਕਰਨੀ ਹੈ ਕਿ ਜਿੱਥੇ ਤੁਸੀਂ ਲੇਟਣਾ ਹੈ ਤਾਂ ਬਿਲਕੁਲ ਉਹ ਹਨਾ ਸੌਫਟ ਚੀਜ਼ ਹੋਣੀ ਚਾਹੀਦੀ ਹੈ ਜਿਆਦਾ ਸੌਫਟ ਵੀ ਨਹੀਂ ਹੋਣੀ ਚਾਹੀਦੀ ਜਿਆਦਾ ਹਾਰਡ ਵੀ ਨਹੀਂ ਹੋਣੀ ਚਾਹੀਦੀ ਮਲਕਿ 4 ਇੰਚ ਇੰਚ ਦਾ ਕੋਈ ਗੱਦਾ ਜਾਂ ਤੁਸੀਂ ਗਦੈਲਾ ਵਗੈਰਾ ਸਿੱਟ ਲਓ ਅਗਰ ਤੁਹਾਡਾ ਗੱਦਾ ਹਨਾ ਸਖਤ ਹੈ ਥੋੜਾ ਜਿਹਾ ਦੇਖੋ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਕਰੋਗੇ ਤਾਂ ਤੁਹਾਡੇ ਜਿਹੜੀ ਬੈਕ ਪੇਨ ਹੈ ਇਹ ਬਿਲਕੁਲ ਠੀਕ ਹੋ ਜਾਏਗੀ ਉਸ ਤੋਂ ਬਾਅਦ ਕੁਝ ਕਸਰਤਾਂ ਨੇ ਕਿਉਂਕਿ ਫਿਰ ਮੈਨੂੰ ਡਾਕਟਰ ਨੇ ਇਹ ਕਹਿ ਦਿੱਤਾ ਹੈ ਹਨਾ ਵੀ ਤੁਸੀਂ ਠੀਕ ਹੋ ਜਾਓਗੇ ਚਲੋ ਹੌਲੀ ਹੌਲੀ ਮੈਨੂੰ ਫਰਕ ਵੀ ਪੈਂਦਾ ਗਿਆ ਤੇ ਜਿਹੜੀ ਮੈਂ ਤੁਹਾਨੂੰ ਦੱਸ ਰਹੀ ਆ ਇਹ ਚੀਜ਼ਾਂ ਮੈਂ ਕਰਦੀ ਗਈ ਕਿਉਂਕਿ ਵਿਟਾਮਿਨ ਡੀ ਤੇ ਵੀ 12 ਦੀ ਘਾਟ ਕਾਰਨ ਹੀ ਤੁਹਾਡੇ ਕਮਰ ਦਰਦ ਹੁੰਦੀ ਹੈ ਇਹ ਮੈਂ 100% ਕਹਿ ਸਕਦੀ ਆ ਪਿੱਛੋਂ ਤੁਸੀਂ 5 10% ਲਾ ਲਓ ਵੀ ਕੋਈ ਹੈ ਨਾ ਜਿਵੇਂ ਆਪਣੇ ਡਿੱਗ ਕੇ ਸੱਟ ਲੱਗਦੀ ਹੈ ਉਹਦੇ ਨਾਲ ਵੀ ਹੋਣ ਲੱਗ ਜਾਂਦੀ ਹੈ ਜਦ ਆਪ ਹਰੇਕ ਹੀ ਆਪ ਅੱਜ ਕੱਲ੍ਹ ਕਹਿਦ ਨੇ ਮੇਰੇ ਮਣਕਾ ਆ ਨਾ ਗੈਪ ਪੈ ਗਿਆ ਮੇਰਾ ਮਣਕਾ ਹੱਲ ਗਿਆ ਮੇਰੇ ਮਣਕੇ ਦੇ ਵਿੱਚ ਆ ਨਾ ਗ੍ਰੀਸ ਖਤਮ ਹੋ ਗਿਆ ਦੇਖੋ ਇਹੇ ਚੀਜ਼ਾਂ ਦੇ ਨਾਲੋਂ ਤੁਸੀਂ ਆਪ ਦਾ ਸਰੀਰ ਜਿਹੜਾ ਹਨਾ ਇਹਨੂੰ ਥੋੜਾ ਜਿਹਾ ਧਿਆਨ ਦੇ। ਐਨੇ ਪੈਸੇ ਤੁਸੀਂ ਥੋਂ ਥੋਂ ਜਾ ਕੇ ਡਾਕਟਰਾਂ ਕੋਲੇ ਹਨਾ ਵੈਦਾਂ ਕੋਲੇ ਆਮ ਖਰਾਬ ਕਰਦੇ ਆਪਾਂ ਹਨਾ ਤਾਂ ਸਭ ਤੋਂ ਪਹਿਲਾਂ ਦੇਖੋ ਹਰ ਇੱਕ ਆਪ ਦਾ ਆਪ ਦਾ ਟ੍ਰੀਟਮੈਂਟ ਦੱਸਦਾ ਹੈ ਨਾ ਮੈਂ ਤਾਂ ਜੋ ਮੇਰੇ ਨਾਲ ਬੀਤੇ ਤੁਹਾਨੂੰ ਉਹ ਦੱਸ ਰਹੀ ਹਾਂ। ਸਭ ਤੋਂ ਪਹਿਲਾਂ ਤੁਸੀਂ ਨੇ ਜਦੋਂ ਵੀ ਤੁਹਾਨੂੰ ਲੱਗਦਾ ਵੀ ਤੁਹਾਡਾ ਬੈਕ ਪੇਨ ਠੀਕ ਨਹੀਂ ਹੋ ਰਿਹਾ ਤਾਂ ਤੁਸੀਂ ਜਾ ਕੇ ਸਿੱਧਾ ਐਮ ਆਰ ਆਈ ਕਰਾ ਲਓ। ਠੀਕ ਹੈ ਵੀ ਉਹਦੇ ਵਿੱਚ ਪੈਸੇ ਲੱਗਦੇ ਆ ਹਰ ਇੱਕ ਨਹੀਂ ਕਰਵਾ ਸਕਦਾ ਪਰ ਦੇਖੋ ਵੈਸੇ ਵੀ ਤਾਂ ਤੁਸੀਂ ਹਨਾ ਕਿਤੇ 500 ਲਾਏ ਆ ਕਿਤੇ 1000 ਲਾਏ ਆ ਕਰ ਕਰਕੇ ਬਹੁਤ ਪੈਸਾ ਖਰਚ ਕਰ ਦਿੰਨੇ ਹੋ ਆਪਰੇਸ਼ਨ ਕਰਵਾਵੋਗੇ ਫਿਰ ਵੀ ਹਨਾ ਕਰੋਂਗੇ ਤਾਂ ਅਸੀਂ ਐਮ ਆਰ ਆਈ ਕਰਵਾ ਲਵਾਂਗੇ ਤੁਹਾਨੂੰ ਉਹਦੇ ਵਿੱਚ ਕਲੀਅਰ ਹੋ ਜਾਵੇਗਾ ਕਿ ਤੁਹਾਡੇ ਜਿਹੜਾ ਬੈਕ ਪੇਨ ਹੈ ਉਹ ਕਿਸ ਚੀਜ਼ ਨਾਲ ਹੋ ਰਿਹਾ ਹੈ ਤੁਹਾਨੂੰ 90% ਤੋਂ ਉੱਪਰ ਵੀ ਮੈਂ ਗਰੰਟੀ ਲੈ ਸਕਦੀ ਕਿ B12 ਤੇ ਵਿਟਾਮਿਨ D ਇਹ ਟੈਸਟ ਤੁਸੀਂ ਜ਼ਰੂਰ ਕਰਵਾਉਣੇ ਆ ਜੇ ਅੱਜੀ ਜਾ ਕੇ ਕਰਵਾ ਲਿਓ ਜਿਨ੍ਹਾਂ ਨੂੰ ਇਹ ਦਿੱਕਤ ਹੈਗੀ ਤੁਹਾਨੂੰ ਇਹ ਘਟ ਹੋਣਗੇ ਹੋਣਗੇ ਜਿਨ੍ਹਾਂ ਦੇ ਦਰਦ ਹੋ ਰਿਹਾ ਤੇ ਇੱਕ ਤੁਸੀਂ ਐਮ ਆਰ ਆਈ ਆਪਣੀ ਜਿਹੜੀ ਬੈਕ ਦੀ ਹੈ ਇਹਦੀ ਜ਼ਰੂਰ ਕਰਵਾਉਣੀ ਹੈ ਤੁਹਾਨੂੰ ਉਹਦੇ ਵਿੱਚ ਪਤਾ ਲੱਗ ਜਾਏਗਾ ਵੀ ਤੁਹਾਨੂੰ ਕੀ ਦਿੱਕਤ ਹੈਗੀ ਹੈ ਨਾ ਤਾਂ ਮੇਰੀ ਹੱਥ ਵਨ ਕੇ ਬੇਨਤੀ ਹੈਗੀ ਹੈ ਨਾ ਹੁਣ ਮੈਂ ਤੁਹਾਨੂੰ ਕੁਝ ਕਸਰਤਾਂ ਦੱਸੂਗੀ ਉਹ ਤੁਸੀਂ ਨੇ ਜ਼ਰੂਰ ਕਰਨੀਆਂ ਨੇ ਕਿਉਂਕਿ ਪਹਿਲਾਂ ਤੁਸੀਂ ਨੇ ਬੈਡ ਰੈਸਟ ਰੱਖਣੀ ਹੈ ਮਹੀਨਾ ਰੱਖ ਲਓ 2 ਮਹੀਨੇ ਰੱਖ ਲਓ 15 ਦਿਨ ਰੱਖ ਲਓ 20 ਦਿਨ ਰੱਖ ਲਓ ਜੇ ਜ਼ਿਆਦਾ ਨਹੀਂ ਰਹਿ ਸਕਦੇ ਚਲੋ ਕੰਮ ਬਿਨਾਂ ਵੀ ਨਹੀਂ ਸਰਦਾਂ ਤੁ ਜਿਵੇਂ ਹਲਕਾ ਰੋਟੀ ਟੁਕ ਬਣਾ ਲਿਆ ਹੈਨਾ ਜਿਆਦਾ ਵਜਨ ਵਾਲੀ ਚੀਜ਼ ਨਹੀਂ ਚੱਕਣੀ ਜਿਆਦਾ ਜਲਦੀ ਤੁਰਨਾ ਨਹੀਂ ਹੀਲ ਨਹੀਂ ਪਾਉਣੀ ਤੇ ਜਿਹੜੇ ਮੇਰੇ ਵੀਰ ਨੇ ਹੈਨਾ ਉਹਨਾਂ ਨੂੰ ਮੈਂ ਆਤਮਾਨੇ ਕਿ ਬੇਨਤੀ ਕਰਦੀ ਜਿਵੇਂ ਪੈਰਾਂ ਪਰ ਬਹਿ ਕੇ ਹਰਾ ਵਗੈਰਾ ਵੱਢਣਾ ਹੈਨਾ ਜਾਂ ਸਿਰ ਤੇ ਭਾਰ ਚੱਕਣਾ ਇਹ ਚੀਜ਼ਾਂ ਤੁਸੀਂ ਥੋੜੇ ਦਿਨ ਬੰਦ ਕਰ ਦਿਓ ਤਾਂ ਦੇਖਿਓ ਤੁਸੀਂ ਮੈਨੂੰ ਖੁਦ ਕਹੋਗੇ ਵੀ ਦੀਦੀ ਸਾਨੂੰ ਬਿਲਕੁਲ ਫਰਕ ਹੈ ਨਾ ਕੋਈ ਤੁਹਾਨੂੰ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪਵੇਗੀ ਫਿਰ ਵੀ ਜੇ ਕਿਸੇ ਚੀਜ਼ ਦੀ ਗੱਲ ਸਮਝ ਨਾ ਆਈ ਤਾਂ ਤੁਸੀਂ ਹੈਨਾ ਮੈਨੂੰ ਪੁੱਛ ਸਕਦੇ ਹੋ ਤਾਂ ਮੈਂ ਤੁਹਾਨੂੰ ਡਾਕਟਰ ਸਾਹਿਬ ਜੀ ਦਾ ਹੈਨਾ ਨੰਬਰ ਵੀ ਡਿਸਕ੍ਰਿਪਸ਼ਨ ਦੇ ਵਿੱਚ ਮਤਲਬ ਕਿ ਐਡਰੈਸ ਸੈਂਡ ਕਰ ਦੂੰਗੀ ਤੁਸੀਂ ਉਹਨਾਂ ਦੇ ਹਸਪੀਟਲ 'ਚ ਜਾ ਕੇ ਵੀ ਟ੍ਰੀਟਮੈਂਟ ਕਰਵਾ ਸਕਦੇ ਹੋ ਨਾ ਪਰ ਚਲੋ ਹਰ ਇੱਕ ਨਹੀਂ ਕਰ ਸਕਦਾ ਨਾ ਇੰਨਾ ਮਹਿੰਗਾ ਜੋ-ਜੋ ਚੀਜ਼ਾਂ ਮੈਨੂੰ ਹੈਨਾ ਮੈਂ ਵਰਤੀਆਂ ਨੇ ਮੈਂ ਠੀਕ ਹੋਈਆਂ ਉਹੀ ਮੈਂ ਤੁਹਾਡੇ ਨਾਲ ਹਨਾ ਸਾਂਝੀਆਂ ਕੀਤੀਆਂ ਨੇ ਤੇ ਆਓ ਹੁਣ ਆਪਾਂ ਜਿਹੜੀਆਂ ਕਸਰਤਾਂ ਨੇਗੀਆਂ ਉਸ ਤੋਂ ਬਾਅਦ ਤੁਸੀਂ ਨੇ ਸ਼ੁਰੂ ਕਰਨੀਆਂ ਨੇ ਜਦੋਂ ਤੁਹਾਡਾ ਦਰਦ ਬੰਦ ਹੋ ਗਿਆ ਜਦੋਂ ਤੁਹਾਡਾ ਮਤਲਬ ਕਿ ਦਰਦ ਬੰਦ ਹੋ ਗਿਆ ਤੁਸੀਂ ਛੋਟੀ ਬਹੁਤ ਥੋੜੀ ਬਹੁਤੀ ਹਨਾ ਪੇਨ ਕਲਰ ਵੀ ਲੈ ਸਕਦੇ ਹੋ ਹਨਾ ਨਹੀਂ ਤਾਂ ਪ੍ਰੈਗਵਲ ਇੰਦੇ ਵਿੱਚ ਹਨਾ ਪੇਨ ਦੀ ਮਤਲਬ ਕਿ ਹੁੰਦੀ ਹੈ ਦਵਾਈ ਉਹਦੇ ਵਿੱਚ ਮਿਕਸ ਹੁੰਦੀ ਹੈ ਹਨਾ ਤੇ ਤੁਸੀਂ ਵਿਟਾਮਿਨ ਡੀ ਬੀ 12 ਤੇ ਇਹ ਚੀਜ਼ ਜਰੂਰ ਤੁਸੀਂ ਵਰਤਣੀ ਤੇ ਉਸ ਤੋਂ ਬਾਅਦ ਅਬ ਦੀ ਡਾਈਟ ਵੱਲ ਵੀ ਧਿਆਨ ਦੇਣਾ ਤੇ ਜਿਹੜੀਆਂ ਕਾਸਰਤਾ ਨੇ ਮੈਂ ਉਹ ਤੁਹਾਨੂੰ ਦੱਸਦੀ ਆ ਇਹ ਤੁਸੀਂ ਨੇ ਹਨਾ ਬੈਡ ਰੈਸਟ ਤੋਂ 15-20 ਦਿਨ ਬਾਅਦ ਕੋਸ਼ਿਸ਼ ਕਰਿਓ ਕਿ ਮਹੀਨਾ ਹੀ ਬੈਡ ਰੈਸਟ ਰੱਖ ਲਓ ਤੁਸੀਂ ਤਾਂ ਕਰਿਓ ਤਾਂ ਤੁਸੀਂ ਜਿਹੜੀ ਵੀ ਕਮਰ ਦਰਦ ਤੁਹਾਡਾ ਹਨਾ ਹੁੰਦਾ ਉਹ ਸਭ ਕੁਝ ਠੀਕ ਹੋ ਜਾਏਗਾ ਦੇਖੋ ਮੈਂ ਹੁਣ ਬੈਠ ਕੇ ਪੈਰਾਂ ਪਰ ਵੀ ਬੈਠ ਸਕਦੀ ਆ ਹਨਾ ਤੁਰ ਫਿਰ ਵੀ ਸਕਦੀ ਆ ਝਾੜੂ ਪੋਚੋ ਸਾਰਾ ਕੁਝ ਕਰ ਸਕਦੀ ਆ ਪਰ ਪਹਿਲਾਂ ਇਹ ਬਿਲਕੁਲ ਨਹੀਂ ਹੁੰਦਾ ਸੀਗਾ ਹਨਾ ਕਿਉਂਕਿ ਮੇਰੀ ਕੋਸ਼ਿਸ਼ ਹੈ ਕਿ ਜੋ ਮੈਂ ਇਹਦੇ ਨਾਲ ਖੁਦ ਮੈਂ ਕਰਦੀ ਆ ਖੁਦ ਮੇਰੇ ਨਾਲ ਬੀਤੀ ਹੈ ਉਹੀ ਤੁਹਾਡੇ ਨਾਲ ਲੈ ਕੇ ਆਵਾਂ ਕਿ ਕਸਰਤ ਆਪਾਂ ਤੁਹਾਨੂੰ ਦੱਸ ਦਿਆਂਗੇ ਇਸ ਤਰੀਕੇ ਨਾਲ ਆਪਾਂ ਨੇ ਇੱਕ ਬੇਲਣ ਲੈ ਲੈਣਾ ਹੈਗਾ ਬੇਲਣ ਨੂੰ ਆਪਾਂ ਨੇ ਕੀ ਕਰਨਾ ਹੈ ਜਿਹੜੀਆਂ ਆਪਣੀਆਂ ਪਿੰਜਣੀਆਂ ਨੇ ਇਹਦੇ ਨੀਚੇ ਇਸ ਤਰੀਕੇ ਨਾਲ ਰੱਖਣਾ ਤੇ ਇਹਨੂੰ ਹੌਲੀ ਹੌਲੀ ਇਸ ਤਰੀਕੇ ਦੇ ਨਾਲ ਮਲਕੀ ਆਪਾਂ ਨੇ ਰੋੜਨਾ ਮੇਰੀ ਦੇਖੋ ਇਹਦੇ ਵਿੱਚ ਕੱਪੜੇ ਜਿ ਫਸ ਰਿਹਾ ਪਰ ਤੁਸੀਂ ਇਹਨੂੰ ਨਾ ਕੱਪੜੇ ਨੂੰ ਸਾਈਡ ਤੇ ਕਰਕੇ ਮਲਕੀ ਉਤਾਰ ਕੇ ਉੱਪਰ ਕਰਕੇ ਵੀ ਤੁਸੀਂ ਇਸ ਨੂੰ ਇਸ ਤਰੀਕੇ ਨਾਲ ਕਰ ਸਕਦੇ ਹੋ ਅਦਰਵਾਇ ਤੁਸੀ ਮੁੱਦੇ ਪੈ ਕੇ ਇਸ ਨੂੰ ਹਨ ਇਸ ਤਰੀਕੇ ਦੇ ਨਾਲ ਆਪਣੀਆਂ ਪਿੰਜਣੀਆਂ ਦੇ ਉੱਪਰ ਇਸ ਤਰੀਕੇ ਦੇ ਨਾਲ ਆਪਾਂ ਨੇ ਆਪਣੀਆਂ ਲੱਤਾਂ ਦੇ ਉੱਪਰ ਇਸ ਨੂੰ ਫੇਰਨੇ ਉੱਪਰ ਵਾਲੇ ਪਾਸੇ ਆਇੜ ਕੇ ਵੀ ਤੇ ਪਿੰਜਣੀਆਂ ਵਾਲੀ ਸਾਈਡ ਤੇ ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਇਹ ਲੱਤਾਂ ਨੇ ਜ਼ਿਆਦਾਤਰ ਜਦੋਂ ਆਪਾਂ ਬੈਠਦੇ ਆ ਆਪਣੀਆਂ ਅੱਡੀਆਂ ਦੇ ਵਿੱਚ ਦਰਦ ਹੋਣ ਲੱਗ ਜਾਂਦੇ ਤੇ ਆਪਣੀ ਇਸ ਸੀ ਦੇ ਵਿੱਚ ਦਰਦ ਹੁੰਦਾ ਹੈਗਾ ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਬੈਠ ਕੇ ਫਿਰ ਆਪਣੇ ਪੈਰਾਂ ਨੂੰ ਨਾ ਪਿੱਛੇ ਨੂੰ ਇਸ ਤਰੀਕੇ ਨਾਲ ਮੋੜਨਾ ਫਿਰ ਅੱਗੇ ਨੂੰ ਕਰਨਾ ਫੇਰ ਪਿੱਛੇ ਨੂੰ ਮੋੜਨਾ ਫੇਰ ਅੱਗੇ ਨੂੰ ਕਰਨਾ ਫੇਰ ਪਿੱਛੇ ਨੂੰ ਮੋੜਨਾ ਇਸ ਤਰੀਕੇ ਨਾਲ ਤੁਸੀਂ ਚੇਅਰ ਤੇ ਬੈਠ ਕੇ ਵੀ ਕਰ ਸਕਦੇ ਹੋ ਬੈੱਡ ਤੇ ਬੈਠ ਕੇ ਵੀ ਕਰ ਸਕਦੇ ਹੋ ਬਹੁਤ ਹੀ ਈਜੀ ਹੈਗਾ ਕੋਈ ਮੁਸ਼ਕਿਲ ਨਹੀਂ ਹੈਗਾ ਹਨਾ ਇਸ ਤਰੀਕੇ ਨਾਲ ਕਰਨ ਨਾਲ ਤੁਹਾਡਾ ਜਿਹੜਾ ਹਨਾ ਖੂਨ ਦਾ ਸਰਕਲ ਹੈ ਉਹ ਤੇਜ਼ ਹੋਊਗਾ ਜਿਹੜਾ ਕਿ ਆਪਣੀ ਹਨਾ ਹੱਡਾਂ ਆਪ ਦੇ ਵਿੱਚ ਮਤਲਬ ਕਿ ਨਾੜਾਂ ਦੇ ਵਿੱਚ ਖੂਨ ਏਜ ਦੇ ਹਿਸਾਬ ਨਾਲ ਜੰਮਣ ਲੱਗ ਜਾਂਦਾ ਤੇ ਡਾਕਟਰ ਕਹਿੰਦੇ ਨੇ ਵੀ ਤੁਹਾਡੇ ਹਨਾ ਗੱਠਾਂ ਬਣ ਗਈਆਂ ਖੂਨ ਦੀਆਂ ਜਾਂ ਨਾੜਾਂ ਫੁੱਲ ਗਈਆਂ ਜੇ ਤੁਹਾਡਾ ਗ੍ਰੀਸ ਖਤਮ ਹੋ ਗਿਆ ਜਦੋਂ ਤੁਸੀਂ ਇਹ ਪ੍ਰੈਕਟਿਸ ਕਰੋਗੇ ਤੁਹਾਡਾ ਹਨਾ ਸਾਰੀ ਚੀਜ਼ ਤਾਂ ਜਿਹੜਾ ਖੂਨ ਦਾ ਸਰਕਲ ਹੈ ਉਹ ਕਾਫੀ ਚੱਲੇਗਾ ਤੇ ਅਗਲੀ ਚੀਜ਼ ਮੈਂ ਤੁਹਾਨੂੰ ਇੱਕ ਦਿਖਾਉਣੀ ਹੈ ਇੱਕ ਛੋਟੀ ਜੀ ਇਹ ਮਸ਼ੀਨ ਆ ਕਿਉਂਕਿ ਮੈਂ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਦਿਖਾਉਣੀ ਆ ਜੋ ਤੁਹਾਨੂੰ ਠੀਕ ਲੱਗੇ ਤੁਸੀਂ ਉਹ ਯੂਜ਼ ਕਰ ਸਕਦੇ ਹੋ ਇਹ ਸਿਰਫ 6-7 ਕੁ ਰੁਪਏ ਦੀ ਆ ਜਾਂਦੀ ਹੈ ਇਹ ਬਿਜਲੀ ਤੇ ਚੱਲਦੀ ਹੈਗੀ ਇਸ ਨੂੰ ਲਗਾ ਕੇ ਤੁਸੀਂ ਹਨਾ ਇਦਾਂ ਘੁੰਮਦੀ ਹੈ ਇਹ ਮ사ਜ ਕਰਦੀ ਹੈ ਇਹ ਬੋਡੀ ਦੀ ਜਿੱਦਾਂ ਕਿ ਸਰਵਾਈਕਲ ਹੁੰਦਾ ਆਪਾਂ ਨੂੰ ਹਨਾ ਥੋੜਾ ਸਰੋਂ ਦਾ ਤੇਲ ਲਗਾ ਲਓ ਜਾਂ ਕੋਈ ਪੇਨ ਕਿਲਰ ਆਪਣੀ ਟਿਊਬ ਵਗੈਰਾ ਆਪਾਂ ਨੂੰ ਮਿਲਦੀਆਂ ਨੇ ਜਿਹੜੀਆਂ ਉਹ ਲਗਾ ਲਓ ਹਨ ਤੇ ਇਸ ਤਰੀਕੇ ਨਾਲ ਆਪਣੀਆਂ ਲੱਤਾਂ ਤੇ ਬਾਡੀ ਤੇ ਤੁਸੀਂ ਇਹਦੇ ਨਾਲ ਹਨਾ ਮ사ਜ ਕਰ ਸਕਦੇ ਹੋ ਬਹੁਤ ਹੀ ਜ਼ਿਆਦਾ ਹਨਾ ਬੈਨੀਫਿਟ ਹੈ ਇਹ ਜਦੋਂ ਵੀ ਤੁਸੀਂ ਜਿੱਦਾਂ ਕਿ ਇਹਨੂੰ ਆਪਾਂ ਆਪ ਵੀ ਯੂਜ਼ ਕਰ ਸਕਦੇ ਹਾਂ ਜਿੱਦਾਂ ਕਿ ਆਪਾਂ ਇਹਨੂੰ ਪਲੱਗ ਨੂੰ ਲਗਾਓ ਤੇ ਫਿਰ ਆਪਣੀ ਬਾਡੀ ਦੇ ਉੱਪਰ ਜਦੋਂ ਵੀ ਆਪਾਂ ਨੂੰ ਲੱਗੇ ਵੀ ਆਪਣਾ ਹਨਾ ਬਾਹਾਂ ਦਰਦ ਕਰ ਰਹੀਆਂ ਨੇ ਜਾਂ ਆਪਣੇ ਮੋਢੇ ਦਰਦ ਕਰ ਰਹੇ ਨੇ ਜਾਂ ਆਪਣੀਆਂ ਲੱਤਾਂ ਦਰਦ ਕਰ ਰਹੀਆਂ ਨੇ ਤੁਸੀਂ ਈਜ਼ੀ ਤਰੀਕੇ ਦੇ ਨਾਲ ਇਹਨੂੰ ਤੇਜ਼ ਵੀ ਹੁੰਦੀ ਹੈ ਇਹ ਹੌਲੀ ਵੀ ਮਤਲਬ ਕਿ ਹੁੰਦੀ ਹੈਗੀ ਜਿੱਦਾਂ ਤੁਹਾਨੂੰ ਪ੍ਰੋਪਰ ਠੀਕ ਲੱਗੇ ਤੁਸੀਂ ਉਸ ਤਰੀਕੇ ਨਾਲ ਇਹਨੂੰ ਕਰ ਸਕਦੇ ਹੋ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ ਇਹ ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਆ ਸਕਦੇ ਹੋ ਹਾਂਜੀ ਤੇ ਉਸ ਤੋਂ ਬਾਅਦ ਸਵੇਰੇ ਤੁਸੀਂ ਨੇ ਉੱਠਣਾ ਹੈ ਸਵੇਰੇ ਉੱਠ ਕੇ ਤੁਸੀਂ ਨੇ ਮਾਲਕੀ ਨਹਾਉਣਾ ਨਹੀਂ ਹੈਗਾ ਇਸ਼ਨਾਨ ਨਹੀਂ ਕਰਨਾ ਹੈਗਾ ਉਸ ਤੋਂ ਪਹਿਲਾਂ ਤੁਸੀਂ ਨੇ ਇਸ ਤਰੀਕੇ ਦੇ ਨਾਲ ਸਪੋਰਟ ਸ਼ੂਜ਼ ਲੈ ਲੈਣੇ ਆ ਸਪੋਰਟ ਸ਼ੂਜ਼ ਪਾ ਕੇ ਤੁਸੀਂ ਨੇ ਅੱਧਾ ਘੰਟਾ ਨਾ ਤੇਜ਼ ਤੇਜ਼ ਦੌੜਨਾ ਇਸ ਤਰੀਕੇ ਨਾਲ ਤੇਜ਼-ਤੇਜ਼ ਹੈ ਨਾ ਤੁਰਨਾ ਹੈਗਾ ਆਪਣੇ 베ੜੇ ਦੇ ਵਿੱਚ ਤੁਰ ਲਓ ਤੁਸੀਂ ਕਿਤੇ ਬਾਹਰ ਚાલ ਜਾਓ ਅੱਧਾ ਘੰਟਾ ਤੁਸੀਂ ਇਸ ਤਰੀਕੇ ਨਾਲ ਤੁਰਨਾ ਉਸ ਤੋਂ ਬਾਅਦ ਘਰ ਆ ਕੇ ਫਿਰ ਤੁਸੀਂ ਨੇ ਇੱਕ ਗਲਾਸ ਕੰਚ ਦੇ ਪਾਣੀ ਦਾ ਲੈ ਕੇ ਗਲਾਸ ਦੇ ਵਿੱਚ ਕੰਚ ਦੇ ਵਿੱਚ ਪਾਣੀ ਪਾ ਲਓ ਫਿਰ ਉਹਦੇ ਵਿੱਚ ਅੱਧਾ ਨਿੰਬੂ ਪਾ ਲੈਣਾ ਉਹਨੂੰ ਪੀ ਲੈਣਾ ਨਾਲੇ ਤਾਂ ਤੁਹਾਡੇ ਹੈ ਨਾ ਬੋਡੀ ਦਾ ਜਿਹੜਾ ਪਾਣੀ ਦੀ ਕਮੀ ਹੋएगी ਉਹ ਪੂਰੀ ਹੋਊਗੀ ਨਾਲੇ ਤੁਹਾਡਾ ਨਾ ਜਿਹੜਾ ਪਿਆਧਿਆ ਹੋਇਆ ਪੇਟ ਹੋਊਗਾ ਚਰਬੀ ਹੋਊਗੀ ਉਹ ਘਰੂਗੀ ਤੇ ਨਾਲੇ ਤੁਹਾਡੀ ਬੋਡੀ ਫਰੈਸ਼ ਫੀਲ ਕਰੂਗੀ ਤੇ ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਹੈ 10 ਵਾਰੀ ਉੱਠ ਕੇ ਬੈਠਕ ਕਰਨੀ ਹੈ ਇਸ ਤਰੀਕੇ ਨਾਲ ਉਸ ਤੋਂ ਬਾਅਦ ਤੁਸੀਂ ਨੇ 10 ਵਾਰੀ 10 ਵਾਰੀ ਨੀਚੇ ਬੈਠਣਾ ਹੈ ਇਸ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਖੜੇ ਹੋਣਾ ਕਿਉਂਕਿ ਕਈ ਜੁੜਗ ਕਹਿਣਗੇ ਹਨਾ ਵੀ ਕਈ ਸਿਸਟਰ ਵੀ ਕਹਿਣਗੇ ਵੀ ਸਾਡੀ ਬੈਕ ਦੇ ਵਿੱਚ ਪੇਨ ਹੁੰਦਾ ਸੱਤੋਂ ਬੈਠਿਆ ਨਹੀਂ ਜਾਂਦਾ ਕਿਉਂਕਿ ਪਹਿਲਾਂ ਪਹਿਲਾਂ ਮੈਥੋ ਵੀ ਨਹੀਂ ਬੈਠਿਆ ਜਾਂਦਾ ਸੀਗਾ ਇਹ ਮੇਰਾ ਅਜਮਾਇਆ ਹੋਇਆ ਤਰੀਕਾ ਹੈਗਾ ਤੁਸੀਂ ਕਿਸੇ ਵੀ ਹਨਾ ਪਿੱਲਰ ਦਾ ਸਹਾਰਾ ਲੈ ਲਓ ਕਿਸੇ ਕੰਧ ਦਾ ਸਹਾਰਾ ਲੈ ਲਓ ਕਿਸੇ ਚੇਅਰ ਦਾ ਸਹਾਰਾ ਲੈ ਲਓ ਤੁਸੀਂ ਉਸ ਨੂੰ ਫੜ ਕੇ ਇਸ ਤਰੀਕੇ ਦੇ ਨਾਲ ਬੈਠੋ ਫਿਰ ਤੁਸੀਂ ਖੜੇ ਹੋਵੋ 10 ਵਾਰੀ ਕਰਨਾ ਹੈ ਕਿਉਂਕਿ ਇਸ ਨਾਲ ਤੁਹਾਡੀ ਜਿਹੜੀ ਬੋਡੀ ਹੈਗੀ ਡਾਕਟਰ ਤੁਹਾਨੂੰ ਕਹਿਣਗੇ ਵੀ ਹਨਾ ਤੁਸੀਂ ਬੈਠਣਾ ਨਹੀਂ ਤੁਸੀਂ ਪੈਰਾਂ ਪਾਰ ਨਹੀਂ ਬੈਠਣਾ ਤੁਸੀਂ ਪ੍ਰੈਕਟਿਸ ਨਹੀਂ ਕਰਨੀ ਕੁਝ ਨਹੀਂ ਕਰਨੀ ਦੇਖੋ ਇਸ ਚੀਜ਼ ਨਾਲ ਤੁਹਾਡੀ ਬੋਡੀ ਹੋਰ ਜ਼ਿਆਦਾ ਖੜ ਜੂਗੀ ਅਗਰ ਤੁਸੀਂ ਹੈਨਾ ਇਹ ਚੀਜ਼ ਨੂੰ ਕਰਕੇ ਦੇਖਿਓ ਤੁਹਾਨੂੰ ਨਾ 10 ਦਿਨਾਂ ਦੇ ਵਿੱਚ ਪਤਾ ਲੱਗ ਜਾਊਗਾ ਵੀ ਤੁਹਾਡੀ ਬਾਡੀ ਨੂੰ ਕਿੰਨਾ ਕੁ ਫਰਕ ਆ। ਵੈਸੇ ਮੈਨੂੰ ਉਦੋਂ ਉਹਨਾਂ ਨੇ ਕਿਹਾ ਸੀ ਕਿ ਵੀ 4 ਮਹੀਨਿਆਂ 'ਚ ਫਰਕ ਪੈਗਾ ਪਰ ਮੈਨੂੰ 10-15 ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈ ਗਿਆ ਸੀ। ਉਸ ਤੋਂ ਬਾਅਦ ਦੇਖੋ ਜਿਹਨੂੰ ਗਠੀ ਹੈਗਾ ਇਹ ਉਹਨੂੰ ਵੀ ਇਹ ਕਾਫੀ ਜ਼ਿਆਦਾ ਬੈਨੀਫਿਟ ਹੈ ਅਗਰ ਕੋਈ ਪ੍ਰੈਕਟਿਸ ਇਹ ਕਰ ਸਕਦਾ ਹੈ। ਉਸ ਤੋਂ ਬਾਅਦ ਅਗਲੀ ਪ੍ਰੈਕਟਿਸ ਦੇਖੋ ਦੋ ਹੋ ਗਈਆਂ ਆਪਾਂ ਸਵੇਰੇ ਫਿਰਨਾ ਹੈ ਮਾਲ ਕੇ ਅੱਧਾ ਘੰਟਾ ਸ਼ੈਅਰ ਕਰਨੀ ਹੈ। ਉਸ ਤੋਂ ਬਾਅਦ ਆਪਾਂ ਲਈ ਉੱਠ ਕੇ ਬੈਠ ਕਰਨੀ ਹੈ ਫਿਰ ਅਗਲੀ ਆਪਾਂ ਤੁਹਾਨੂੰ ਦਿਖਾਉਣੀ ਹਾਂਜੀ ਉਸ ਤੋਂ ਬਾਅਦ ਆਪਾਂ ਨੇ ਇਸ ਤਰੀਕੇ ਨਾਲ ਲੰਬੇ ਲੇਟ ਜਾਣਾ ਫਿਰ ਆਪਣੀਆਂ ਜਿਹੜੀਆਂ ਬਾਹਾਂ ਨੇ ਇਹਨਾਂ ਨੂੰ ਇਸ ਤਰੀਕੇ ਨਾਲ ਪਿੱਛੇ ਲੈ ਜਾਣਾ ਇਦਾਂ ਉੱਪਰ ਆਉਣਾ ਫਿਰ ਇਦਾਂ ਜਾਣਾ ਇਸ ਤਰੀਕੇ ਨਾਲ ਉੱਪਰ ਆ ਕੇ ਇਦਾਂ ਤਾੜੀ ਮਾਰਨੀ ਹੈ ਇਹ ਆਪਾਂ ਨੇ ਕਰਨਾ ਹੈ 25 ਵਾਰੀ ਇਸ ਤਰੀਕੇ ਨਾਲ ਨੀਚੋਂ ਉੱਪਰ ਨੂੰ 25 ਵਾਰੀ ਹੁਣ ਆਪਾਂ ਕੀ ਕਰਾਂਗੇ ਹੁਣ ਆਪਾਂ ਇਦਾਂ ਉੱਪਰ ਤੋਂ نیچے ਇਦਾਂ ਵੀ ਆਪਾਂ ਨੇ ਕੀ ਕਰਨਾ ਹੈ 25 ਵਾਰੀ ਕਰਨਾ ਪਹਿਲਾਂ ਨੀਚੋਂ ਉੱਪਰ ਨੂੰ ਫਿਰ ਉਪਰੋਂ ਨੀਚੇ। ਇਸ ਤੋਂ ਬਾਅਦ ਫਿਰ ਤੁਸੀਂ ਆਪਣੇ ਗੋਡੇ ਨੇ ਜਿਹੜੇ ਇਸ ਤਰੀਕੇ ਨਾਲ ਖੜੇ ਕਰ ਲੈਣੇ ਨੇ ਜਿਹੜੇ ਆਪਣੀ ਲੱਤਾਂ ਨੇ ਜਿਹੜੀ ਆਪਣਾ ਸਿਰ ਹੈ ਉਹਨੂੰ ਆਪ ਇੱਧਰ ਤੇ ਗੋਡੇ ਇੱਧਰ ਇਸ ਤਰੀਕੇ ਨਾਲ। ਫਿਰ ਆਪਣਾ ਸਿਰ ਇੱਧਰ ਗੋਡੇ ਇੱਧਰ ਇਸ ਤਰੀਕੇ ਨਾਲ। ਇਸ ਜੀਜ਼ ਨੂੰ ਵੀ ਆਪਾਂ ਨੇ 25 ਵਾਰੀ ਕਰਨਾ ਹੈਗਾ 25 ਵਾਰੀ। ਤੁਸੀਂ ਦੇਖਿਓ ਤੁਹਾਡੀ ਬੋਡੀ ਬਹੁਤ ਰਿਲੈਕਸ ਫੀਲ ਕਰੂਗੀ ਉਸ ਤੋਂ ਬਾਅਦ ਤੁਸੀਂ ਬਿਲਕੁਲ ਪ੍ਰੋਪਰ ਰਿਲੈਕਸਡ ਲੇਟ ਜਾਣਾ ਫਿਰ ਆਪਣੀ ਇੱਕ ਲੱਤ ਚੱਕਣੀ ਹੈ ਇਸ ਤਰੀਕੇ ਨਾਲ 10 ਤੱਕ ਕਾਊਂਟ ਕਰਨਾ ਹੈ 1 2 3 4 5 6 7 8 9 10 ਨਹੀਂ ਕਿ ਫਿਰ ਉਦਰੀ 1 2 3 4 5 6 7 8 9 10 ਨਹੀਂ ਕਿ ਬਸ ਫਿਰ ਤੁਸੀਂ ਖੜੇ ਹੋ ਜਾਓ ਇਸ ਤਰੀਕੇ ਨਾਲ ਤੁਸੀਂ ਪ੍ਰੈਕਟਿਸ ਕਰਕੇ ਉਸ ਤੋਂ ਬਾਅਦ ਹਾਂਜੀ ਇੱਕ ਵਾਰ ਇਸ ਤਰੀਕੇ ਨਾਲ ਤੁਸੀਂ ਇਹ ਸਾਰੇ ਪ੍ਰੈਕਟਿਸ ਕਰ ਲੈਣੀਆਂ ਇਹਨੂੰ ਤੁਸੀਂ ਸਵੇਰੇ ਕਰਨਾ ਹੈਗਾ ਮਤਲਬ ਕਿ ਨਹਾਉਣਾ ਨਹੀਂ ਹੈਗਾ ਨਹਾਉਣ ਤੋਂ ਪਹਿਲਾਂ ਕਰਨਾ ਹੈਗਾ ਉਸ ਤੋਂ ਬਾਅਦ ਤੁਸੀਂ ਨਹਾਉਣਾ ਹੈਗਾ ਥੋੜਾ ਜਿਹਾ ਦਮ ਲੈ ਕੇ ਰਿਲੈਕਸ ਹੋ ਕੇ ਉਸ ਤੋਂ ਬਾਅਦ ਤੁਸੀਂ ਨੇ ਸ਼ਾਮ ਨੂੰ ਇੱਕ ਗਲਾਸ ਦੁੱਧ ਦਾ ਗਰਮ ਕਰ ਲੈਣਾ ਉਹਦੇ ਵਿੱਚ ਨਾ ਅਗਰ ਤੁਹਾਨੂੰ ਮਿਲਦੀ ਹੈ ਅੰਬ ਹਲਦੀ ਮਾਰਕੀਟ ਚੋਂ ਮਿਲ ਜੂਗੀ ਅਗਰ ਅੰਬ ਹਲਦੀ ਨਹੀਂ ਤੁਸੀਂ ਲੈ ਸਕਦੇ ਤਾਂ ਜਿਹੜੀ ਦੇਸੀ ਹਲਦੀ ਆਪਣੇ ਘਰੇ ਹੁੰਦੀ ਹੈ ਉਹਦਾ ਇੱਕ ਚਮਚ ਪਾ ਲੈਣਾ ਜਦੋਂ ਦੁੱਧ ਗੁਣਗਣਾ ਹੋ ਗਿਆ ਪੀਨ ਵਾਲਾ ਹੋ ਗਿਆ ਉਸ ਟਾਈਮ ਮਿਕਸ ਕਰਨਾ ਥੋੜੇ ਜਿ ਤੁਸੀਂ ਉਹਦੇ ਵਿੱਚ ਸਹਿਦ ਵੀ ਪਾ ਸਕਦੇ ਹੋ ਮਿਸ਼ਰੀ ਵੀ ਪਾ ਸਕਦੇ ਹੋ ਗੁੜ ਵੀ ਪਾ ਸਕਦੇ ਹੋ ਤੁਹਾਡੀ ਇੱਛਾ ਅਨੁਸਾਰ ਤੁਹਾਨੂੰ ਮਿਕਸ ਕਰਕੇ ਤੁਸੀਂ ਨੇ ਉਹ ਪੀ ਲੈਣਾ ਇਸ ਤਰੀਕੇ ਨਾਲ ਤੁਸੀਂ ਇੱਕ ਮਹੀਨੇ ਵਿੱਚ ਦੇਖੋ ਤੁਹਾਡੀ ਬੋਡੀ ਨੂੰ ਕਿੰਨਾ ਜ਼ਿਆਦਾ ਫਰਕ ਪੈ ਗਿਆ ਤੁਹਾਡਾ ਖੂਨ ਦਾ ਸਰਕਲ ਹੈ ਜਿਹੜਾ ਆਪਾਂ ਕਹਿੰਦੇ ਵੀ ਖੂਨ ਜੰਮ ਗਿਆ ਜਾਂ ਖੂਨ ਚ ਚਰਬੀ ਹੋ ਗਈ ਖੂਨ ਗਾੜਾ ਹੋ ਗਿਆ ਦੇਖੋ ਸਾਰੀ ਚੀਜ਼ ਵਿੱਚ ਬਹੁਤ ਜ਼ਿਆਦਾ ਵੈਨਿਫਿਟ ਹੈ ਇਹ ਮੇਰਾ ਖੁਦ ਦਾ ਅਜਮਾਇਆ ਹੋਇਆ ਨੁਸਖਾ ਹੈਗਾ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਅੱਗੇ-ਅੱਗੇ ਪਲੀਜ਼ ਸ਼ੇਅਰ ਜ਼ਰੂਰ ਕਰਨਾ ਤੇ ਮਿਲਾਂਗੇ ਹੁਣ ਅਗਲੀ ਵੀਡੀਓ ਵਿੱਚ ਉਦ ਤੱਕ ਲਈ ਸਤ ਸ੍ਰੀ ਅਕਾਲ ਜੀ